ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇੱਕ ਭੋਲੂ ਵਾਲਾ ਫਰੀਦਕੋਟ ਦਾ ਵੀ ਹੈਗਾ ਵਾ। ਜਦੋਂ ਤੁਸੀਂ ਪਤਲੀ ਤੋਂ ਭੋਲੂ ਵਾਲੇ ਪਿੰਡ ਦੇ ਵਿੱਚ ਐਂਟਰੀ ਕਰੋਗੇ ਤਾਂ ਪਿੰਡ ਦੇ ਵਿੱਚ ਵੜਨ ਸਾਰ ਬਾਈ ਹੁਣਾਂ ਦਾ ਘਰ ਆ ਮਿੱਤਰੋ, ਸੜਕ ਦੇ ਉੱਤੇ ਫਿਰਨੀ ਦੇ ਉੱਤੇ ਘਰ ਆ ਜਾਵਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ ਮਿੱਤਰੋ ਬਾਈ ਹੁਣਿਆਂ ਦੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਸਾਰੀ ਜਾਣਕਾਰੀ ਲੈਂਦੇ ਆ। ਮੈਂਹ ਥੋੜੀ ਜਿਹੀ ਡਰਦੀ ਆ, ਇਹਨੂੰ ਆਪਾਂ ਤੋਰਦੇ ਨਹੀਂ, ਬਾਕੀ ਕੋਸ਼ਿਸ਼ ਕਰ ਲਾਂਗੇ ਜਿੰਨੀ ਕੁ ਤੋਰੀ ਵੀ ਗਈ ਤਾਂ ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ।
ਸਾਰੇ ਵਧੀਆ, ਠੀਕ ਠਾਕ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾਮ ਮੇਰਾ ਜੱਸਾ ਬਾਈ।
ਜੱਸਾ।
ਹਾਂਜੀ।
ਜੱਸੇ ਬਾਈ, ਫਿਰ ਮੈਂਹ ਘਰ ਦੀ ਹੋਈ ਹੈਗੇ?
ਮੈਂਹ ਘਰ ਦੀ ਆਪਣੀ।
ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਤੀਜੇ ਸੂਏ ਸੂਣੀ ਝੋਟੀ ਬਾਈ।
ਤੀਜੇ ਸੂਏ ਸੂਣਾ ਨੇ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ ਲੈ ਜਾਊ ਸੱਤ ਤੋਂ ਅੱਠ ਦਿਨ ਬਾਈ ਇਹ।
ਅੱਛਾ, ਚੋਣ ਵਾਲਾ ਦੁੱਧ ਕਿੰਨਾ ਚੋ ਲੈਂਦਾ ਤੂੰ ਇਹਦੇ ਥੱਲੋਂ?
ਦੁੱਧ ਬਾਈ ਪਿਛਲੀ ਵਾਰ ਇਹ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਚੋਇਆ ਇਹਦਾ।
ਇਹਦੇ ਥੱਲੋਂ ਹੈ?
ਹਾਂਜੀ।
ਅੱਛਾ, ਜੇ ਕੋਈ ਹੁਣ ਸੌਦਾ ਕਰ ਲਵੇ, ਚੋ ਕੇ ਲਿਜਾਣੀ ਜਾਵੇ, ਚੋ ਕੇ ਵੀ ਲਿਜਾ ਸਕਦਾ?
ਇਹ ਹਾਂ, ਜੇ ਮੰਨ ਲਓ ਸੂਪੀ ਫਿਰ ਤਾਂ ਚੋ ਕੇ ਵੀ ਅਗਲਾ ਚੈੱਕ ਕਰਕੇ ਲਿਜਾ ਸਕਦਾ।
ਠੀਕ ਹੈ ਵੀਰੇ।
ਜੇ ਕੋਈ ਪਹਿਲਾਂ ਲੈ ਗਿਆ।
ਜੇ ਗੱਬਣ ਗੱਬਣ ਵੇਖ ਉਹ ਤਾਂ ਅਗਲੇ ਦੀ ਕਿਸਮਤ ਆ ਹਨਾ, ਵੀ ਕਿੰਨਾ ਚੋਂਦਾ ਅਗਲੇ ਦੀ ਸੇਵਾ ਦੇ ਡਿਪੈਂਡ।
ਹਾਂਜੀ ਹਾਂਜੀ। ਗਾਰੰਟੀ ਵਾਲੀ ਮੱਝ ਯਾਰ ਬਾਈ ਜਮਾ ਫੁੱਲ।
ਠੀਕ ਹੈ ਵੀਰੇ, ਵੀ ਘਰੇ ਰੱਖਣ ਵਾਲੇ ਬੰਦੇ ਦੇ ਲਈ ਲਾਹੇਵੰਦ ਆ ਹਨਾ, ਪਰ ਕੱਲੀ ਡਰਦੀ ਡਰਦੀ ਆ ਹਨਾ।
ਬਹੁਤ ਚੰਗੀ ਝੋਟੀ ਹੈ। ਡਰਦੀ ਆਏ ਨਾ ਕਿਤੇ ਬੰਦਾ ਯਾਰ ਉੱਪਰਿਆ ਕਰਦੀ ਹੈ ਥੋੜਾ।
ਹੂੰ, ਠੀਕ ਹੈ ਵੀਰੇ।
ਹਾਂ।
ਅੱਛਾ, ਦਿਨ ਹਜੇ ਸੱਤ ਅੱਠ ਪਏ ਜਾਂਦੇ ਹੈ।
ਹਾਂ।
ਬਹੁਤ ਸੋਹਣੀ ਮੱਝ ਆ ਬਾਈ ਹਨਾ।
ਹਾਂ।
ਅੱਛਾ ਵੀਰੇ, ਇਹਨੂੰ ਮਾੜਾ ਰੇਟ ਫਿਰ ਕੀ ਤੈਅ ਕਰਾਂਗੇ ਆਪਾਂ ਇਹਦਾ?
ਰੇਟ ਇਹਦਾ ਬਈ ਇੱਕ ਸੱਠ ਆਈ।
ਮਾਣ ਤਾਣ ਵਿੱਚੋਂ ਹੋ ਜੂਗਾ?
ਕਰ ਦਾਂਗੇ ਜਿੰਨੀ ਗੁੰਜਾਇਸ਼ ਨਿਕਲਦੀ ਹੋਈ।
ਕਿੰਨੀ ਕੁ ਕੱਢ ਦੇਂਗਾ ਇਹਦਾ? ਨਿਬੇੜ ਦੇ ਕੰਮ।
ਡੇਢ ਦੀ ਦੇ ਦਿਆਂਗੇ ਬਈ ਯਾਰ ਪੂਰੀ ਮੱਝ, ਬਹੁਤ ਚੰਗੀ ਮੱਝ ਹੈ ਯਾਰ।
ਠੀਕ ਹੈ ਵੀਰੇ। ਅੱਛਾ, ਟੀਕਾ ਫਿਰ ਐਤਕੀ ਕਿਹੜਾ ਭਰਾਤਾ ਇਹਦੇ?
ਠੀਕ ਆ ਬਾਈ, ਪਿੰਡ ਹੀ ਆਪਣੇ ਝੋਟਾ ਯਾਰ।
ਅੱਛਾ, ਡਾਇਰੈਕਟ ਕ੍ਰਾਸ ਹੋਈ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਲੈ ਵੀ ਮਿੱਤਰੋ, ਤੋਰ ਦਈਏ ਵੀਰੇ, ਕਿਵੇਂ ਕਰੀਏ ਇਹਨੂੰ ਹੁਣ?
ਤੋਰ ਦਿੰਦੇ ਮਾੜੀ, ਕੋਈ ਨਹੀਂ ਐਡੀ ਗੱਲ।
ਤੋਰ ਦੇ ਫਿਰ ਮਾੜੀ ਜੀ ਯਾਰ, ਕੱਢ ਹੀ ਦਈ ਬਾਹਰ ਨੂੰ।
ਇਹਦਾ ਮਾੜਾ ਊਂ ਬੰਦੇ ਵੇਖ ਕੇ ਡਰਦੀ।
ਚੁਰਾਨਵੇਂ ਛੇ ਤੇਤੀ ਪੰਤਾਲੀ ਦੋ, ਇੱਕ ਵਾਰੀ ਹੋਰ ਬੋਲ ਦੇ ਵੀਰੇ।
ਪੰਤਾਲੀ ਦੋ ਛੱਬੀ ਛੱਬੀ। ਚੁਰਾਨਵੇਂ ਛੇ ਤੇਤੀ ਪੰਤਾਲੀ ਦੋ ਸੌ ਛੱਬੀ।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ। ਆਜੋ ਹੁਣ ਤੋਰ ਕੇ ਵੇਹਨੇ ਆ। ਤੀਜਾ ਸੂਆ ਸੂੰਦੀ ਆ ਮਿੱਤਰੋ, ਹਫਤੇ ਤੋਂ ਦਸ ਦਿਨ ਦੀ ਹਜੇ ਕੱਚੀ ਆ ਮੈਂਹ। ਸੋਲਾਂ ਕਿਲੋ ਦੁੱਧ ਪੀਕ ਲੈਵਲ ਦਾ ਕੰਡੇ ਵਾਲਾ ਜਿਹੜਾ ਇਹਦਾ ਕਰਮ ਵਾਲੀ ਦਾ ਰਿਕਾਰਡ ਆ। ਪਿੱਠ ਪੁੜੇ ਵੱਲੋਂ, ਖੰਡਨੀ ਖੁੰਡਨੀ ਵੱਲੋਂ, ਮਜ਼ਬੂਤੀ ਵਾਲੇ ਪੱਖ ਤੋਂ ਮੈਂਹ ਬਾਹਲੀ ਡਬਲ ਆ। ਕੋਈ ਕਹਿਣ ਤੋਂ ਭਾਵੇਂ ਨਹੀਂ ਵੀ ਛੋਟੀ ਨਹੀਂ। ਮੈਂਹ ਬਾਈ ਦੇ ਘਰੇ ਮਈਆਂ ਸਾਰੀਆਂ ਚੰਗੀਆਂ, ਉਹਨਾਂ ਮਈਆਂ ਦੇ ਵਿੱਚ ਇਹ ਰਲਦੀ ਨਹੀਂ, ਉਹਨਾਂ ਤੋਂ ਡਬਲ ਲੱਗਦੀ ਆ ਮਿੱਤਰੋ। ਲੇਵੇ ਵਾਲੇ ਪੱਖ ਤੋਂ, ਮਜ਼ਬੂਤੀ ਵਾਲੇ ਪੱਖ ਤੋਂ ਤੇ ਹੱਡਾਂ ਪੈਰਾਂ ਵਾਲੇ ਪੱਖ ਤੋਂ, ਸਾਰੇ ਪਾਸੇ ਤੋਂ ਸੋਹਣੀ ਸੁਨੱਖੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ ਮਿੱਤਰੋ। ਜਿਹੜੇ ਭਰਾ ਚੰਗੇ ਦੁੱਧ ਵਾਲੀ ਮੈਂਹ ਦੇ ਭਾਲ ਦੇ ਵਿੱਚ ਆ, ਫਿਰ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਥੋੜੀ ਜਿਹੀ ਡਰਦੀ ਆ, ਫਿਰ ਵੀ ਕੋਸ਼ਿਸ਼ ਕਰਾਂਗੇ ਜਿੰਨੀ ਵਿਖਾਉਣ ਦੀ ਤਸੱਲੀ ਹੋਈ ਦਿਖਾ ਕੇ ਜਾਵਾਂਗੇ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਭੋਲੂ ਵਾਲਾ।
ਆ ਜਾ।